ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਸਾਰਾ ਫੈਬਰਿਕ, ਸਾਰਾ ਵਰਕ, ਸਟਿਚਿੰਗ ਦੇ ਆਈਡੀਏ, ਕਿੱਦਾਂ ਤੁਸੀਂ ਇਹਨੂੰ ਮਤਲਬ ਸਟਿਚ ਕਰਵਾ ਕੇ ਜਾਂ ਵਰਕ ਕਰਵਾ ਕੇ ਪਹਿਨ ਸਕਦੇ ਹੋਗੇ, ਬਹੁਤ ਸਾਰੇ ਆਈਡੀਏ ਦਿੱਤੇ ਹੁੰਦੇ ਨੇ ਵੀਡੀਓ ਦੇ ਵਿੱਚ, ਤਾਂ ਕਿ ਤੁਹਾਨੂੰ ਸਮਝ ਆ ਸਕੇ। ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਜੇ ਤੁਸੀਂ ਦੇਖਦੇ ਹੋਗੇ ਸਾਨੂੰ ਇੰਸਟਾਗ੍ਰਾਮ ਪੇਜ ਤੋਂ, ਤਾਂ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ। Goodlookreepsboutique ਦੇ ਨਾਮ ਤੇ ਆਪਣਾ ਪੇਜ ਹੈਗਾ, ਉਹ 'ਤੇ ਜਾ ਕੇ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਆਪਣੇ ਬਹੁਤ ਸਾਰੇ ਡਿਜ਼ਾਈਨ ਹੁੰਦੇ ਨੇਗੇ ਉਹਦੇ ਉੱਪਰ, ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦੇ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਜੇ ਤੁਹਾਡਾ ਕੋਈ ਆਪਣਾ ਡਿਜ਼ਾਈਨ ਹੈ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋਗੇ, ਉੱਦਾਂ ਰੈਡੀ ਕਰਵਾ ਸਕਦੇ ਹੋਗੇ। ਜਿਹੜੇ ਅੱਜ ਅਸੀਂ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੈਗਾ ਹੈਗਾ ਫੈਬਰਿਕ ਜਾਰਜੱਟ ਦਾ। ਜਿਹੜਾ ਇਹਦਾ ਮਤਲਬ ਸਟੱਫ ਹੈਗਾ, ਕੱਪੜਾ ਹੈਗਾ, ਉਹ ਜਾਰਜੱਟ ਦਾ ਹੈਗਾ, ਠੀਕ ਹੈ ਜੀ। ਤੇ ਇਹਦੀ ਹੈਗੀ ਹੈਗੀ ਸ਼ਰਟ ਤੇ ਨਾਲ ਹੈਗੀ ਹੈਗੀ ਇਹ ਪਲੇਨ ਬਾਟਮ। ਬਾਟਮ ਦੇ ਉੱਤੇ ਆਪਾਂ ਕਰਿਆ ਜੀ ਮਸ਼ੀਨ ਵਰਕ। ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਰਾ ਨੀਟ ਐਂਡ ਕਲੀਨ ਕੰਮ ਮਿਲੂਗਾ ਤੁਹਾਨੂੰ, ਚਾਹੇ ਤੁਸੀਂ ਹੈਂਡ ਵਰਕ 'ਚ ਕਰਵਾ ਲਓ, ਚਾਹੇ ਆਰੀ ਵਰਕ 'ਚ, ਚਾਹੇ ਮਸ਼ੀਨ ਵਰਕ 'ਚ, ਜਿੱਦਾਂ ਮਰਜ਼ੀ ਕਰਵਾ ਲਓ, ਸਾਰਾ ਤੁਹਾਨੂੰ ਪੂਰਾ ਕੰਮ ਸਫਾਈ ਦਾ ਮਿਲੂਗਾ। ਜੇ ਕੋਈ ਵੀ ਭੈਣ ਆਪਾਂ ਨੂੰ ਦੇਸ਼ ਵਿਦੇਸ਼ ਤੋਂ ਬੈਠੇ ਆਪਣੀ ਵੀਡੀਓ ਦੇਖ ਰਹੀ ਹੈ, ਤੁਸੀਂ ਵੀ ਸੂਟ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਤੋਂ ਸੂਟ ਜਿੱਦਾਂ ਮਰਜ਼ੀ ਫੋਟੋ ਸ਼ੇਅਰ ਕਰਕੇ ਰੈਡੀ ਕਰਵਾ ਸਕਦੇ ਹੋਗੇ। ਵਿਆਹ ਸ਼ਾਦੀਆਂ ਲਈ ਆਰਡਰ ਦੇਣੇ ਨੇਗੇ, ਉਹ ਵੀ ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਨੇਗੇ, ਤਾਂ ਤੁਸੀਂ ਬਣਵਾ ਸਕਦੇ ਹੋਗੇ। ਤੇ ਇਹ ਨੈਕਸਟ ਕਲਰ ਹੈਗਾ ਜਿਹੜਾ, ਇਹ ਵੀ ਜਾਰਜੱਟ ਦੇ ਵਿੱਚ ਹੈਗਾ ਅਤੇ ਇਹਦੇ ਨਾਲ ਦਾ ਸੂਟ ਰੈਡੀ ਹੋ ਰਿਹਾ ਹੈਗਾ, ਉਹ ਵੀ ਤੁਹਾਡੇ ਲਈ ਜਲਦ ਵੀਡੀਓ ਲੈ ਕੇ ਆਵਾਂਗੇ। ਉਹ 'ਤੇ ਆਪਾਂ ਡਬਲ ਕੱਟ ਵਰਕ ਕਰਵਾਇਆ ਹੈਗਾ ਬਾਟਮ ਤੇ। ਤੁਸੀਂ ਵੀ ਇਹ 'ਤੇ ਡਬਲ ਕੱਟ ਵਰਕ ਕਰਵਾ ਸਕਦੇ ਹੋ ਤੇ ਉੱਪਰ ਬੂਟੀ ਪਵਾ ਸਕਦੇ ਹੋਗੇ, ਮਤਲਬ ਟਾਈ ਐਂਡ ਡਾਈ ਇਹਦੇ ਨਾਲ ਦੁਪੱਟਾ ਰਖਵਾ ਸਕਦੇ ਹੋਗੇ। ਬਹੁਤ ਸਾਰੇ ਡਿਜ਼ਾਈਨ ਨੇਗੇ ਬਾਟਮ ਤੇ ਵਰਕ ਵਾਲੇ, ਅਸੀਂ ਤੁਹਾਨੂੰ ਸ਼ੇਅਰ ਕਰ ਦਾਂਗੇ। ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਦੇਖੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈਗੀ। ਜਾਰਜੱਟ ਦੇ ਸੂਟ ਨੇਗੇ, ਸੌਫਟ ਜਾਰਜੱਟ ਹੈ, ਹਾਰਡ ਵਾਲੀ ਨਹੀਂ ਹੈਗੀ, ਵਧੀਆ ਵਾਲੀ ਹੈ ਐਸ ਕੇ ਦੀ। ਦੇਖੋ, ਤੁਸੀਂ ਆਨਲਾਈਨ ਬੁਕਿੰਗ ਕਰ ਕਰ ਸਕਦੇ ਹੋਗੇ ਘਰ ਬੈਠੇ। ਆਪਣਾ ਨੰਬਰ ਨੀਚੇ ਮੈਂਸ਼ਨ ਕੀਤਾ ਹੁੰਦਾ, ਉਹ 'ਤੇ ਜਾ ਕੇ ਤੁਸੀਂ WhatsApp 'ਤੇ ਆਪਣਾ ਸੂਟ ਰਖਵਾ ਸਕਦੇ ਹੋਗੇ। ਕੋਈ ਵੀ ਸੂਟ, ਜਿੰਨੇ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ, ਤਿਆਰ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ ਆਪਣੇ ਕੋਲੋਂ। ਇਹਦੇ ਨਾਲ ਵੀ ਪਲੇਨ ਬਾਟਮ ਲੱਗ ਜੂਗੀ ਜੇ ਤੁਸੀਂ ਲਗਵਾਉਣਾ ਚਾਹੋਗੇ ਤਾਂ। ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਬਹੁਤ ਸੋਹਣਾ ਕਲਰ ਹੈਗਾ, ਲੈਮਨ ਤੇ ਪਿੰਕ ਕਲਰ, ਤੇ ਇਹ ਵੀ ਸੋਬਰ ਜਿਹਾ ਕਲਰ ਹੈ। ਦੇਖੋ, ਇਹਦੇ ਨਾਲ ਤੁਸੀਂ ਪਿੰਕ ਦੁਪੱਟਾ ਰਖਵਾ ਸਕਦੇ ਹੋ, ਦੁਪੱਟੇ ਤੇ ਕੱਟ ਵਰਕ ਕਰਾ ਲਓ, ਜਿੱਦਾਂ ਮਰਜ਼ੀ ਤੁਸੀਂ ਸੂਟ ਨੂੰ ਪਾਰਟੀ ਵੇਅਰ ਵਧੀਆ ਗਰਮੀਆਂ ਦੇ ਵਿੱਚ ਹਲਕੇ ਜਿਹੇ ਫੰਕਸ਼ਨ ਲਈ ਤੁਸੀਂ ਜਿੱਦਾਂ ਮਰਜ਼ੀ ਰੈਡੀ ਕਰਵਾ ਲਓ। ਤੇ ਸਾਡੀ ਜ਼ਿੰਮੇਵਾਰੀ ਹੈਗੀ, ਤੁਹਾਨੂੰ ਸਟੱਫ ਵਰਕ ਐਨ ਓਕੇ ਕਰਕੇ ਦੇਵਾਂਗੇ, ਪੂਰੀ ਜ਼ਿੰਮੇਵਾਰੀ ਹੋਊਗੀ ਸਾਡੀ, ਕੰਮ ਦੇ ਵਿੱਚ ਕੋਈ ਵੀ ਉਹ ਨਹੀਂ ਹੋਊਗੀ। ਤੇ ਇਹਦੇ ਨਾਲ ਵੀ ਤੁਸੀਂ ਬਰਾਊਨ ਕਲਰ ਦੀ ਜਾਂ ਮਤਲਬ ਕੋਈ ਬੇਸ ਨਾਲ ਦੀ ਰਖਵਾਉਣੀ ਉੱਦਾਂ ਦੀ ਬਾਟਮ ਸਲਵਾਰ ਲਗਵਾ ਸਕਦੇ ਹੋਗੇ। ਤੇ ਦੁਪੱਟਾ ਟਾਈ ਐਂਡ ਡਾਈ ਹੋ ਜਾਊਗਾ। ਤੇ ਦੁਪੱਟਾ ਇਹਦੇ ਨਾਲ ਤੁਸੀਂ ਔਰਗੈਂਜ਼ਾ, ਮਲ mulberry, Burberry, Kota, pure chinon, half chiffon, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋਗੇ, ਸਾਰੇ ਤਰ੍ਹਾਂ ਦੇ ਆਪਣੇ ਕੋਲ ਦੁਪੱਟੇ ਹੈਗੇ ਨੇਗੇ, ਉੱਦਾਂ ਤੁਸੀਂ ਲਗਵਾ ਸਕਦੇ ਹੋਗੇ। ਤੇ ਅਗਲੇ ਸੂਟ ਹੈਗੇ ਨੇਗੇ ਇਹ ਪਿਓਰ ਕਾਟਨ ਦੇ ਵਿੱਚ, ਜਿੱਦਾਂ ਮੈਨੂੰ ਡਿਮਾਂਡ ਆਈ ਸੀਗੀ ਵੀ ਵਿਦਆਊਟ ਲਾਈਨਿੰਗ ਸੂਟ ਹੋਣ, ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ, ਇਹ ਤੇ ਤੁਸੀਂ ਕੱਟ ਵਰਕ ਕਰਵਾ ਲਓ, ਠੀਕ ਹੈ ਜੀ, ਤੇ ਮਸ਼ੀਨ ਵਰਕ ਨਾਲ ਮਤਲਬ ਕੋਈ ਵੀ ਡਿਜ਼ਾਈਨ ਬਣਵਾ ਲਓ, ਪੈਚ ਵਰਕ ਕਰਵਾ ਲਓ, ਕੁਛ ਮਰਜ਼ੀ ਕਰਵਾ ਲਓ। ਬਹੁਤ ਜ਼ਿਆਦਾ ਸੋਹਣੇ ਸੋਬਰ ਜਿਹੇ ਕਲਰ ਨੇ, ਟਾਈ ਐਂਡ ਡਾਈ ਦੁਪੱਟਾ ਰੱਖ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਇਹਦੀ ਬਾਟਮ ਹੈਗੀ ਨਾਲ, ਦੇਖੋ। ਤੁਸੀਂ ਇੱਦਾਂ ਵੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਸਟਿਚਿੰਗ ਆਪਾਂ ਆਪਣੇ ਕੋਲੇ ਹੈਗੇ ਨੇ ਟੇਲਰ, ਤੇ ਤੁਸੀਂ ਕਹੋਗੇ ਤਾਂ ਆਪਾਂ ਸਟਿਚ ਵੀ ਕਰਵਾ ਕੇ ਦੇ ਦਾਂਗੇ। ਤੇ ਇੱਦਾਂ ਵੀ ਤੁਸੀਂ ਮੰਗਵਾ ਸਕਦੇ ਹੋ, ਐਵੇਂ ਵੀ ਮੰਗਵਾਉਣਾ ਤਾਂ ਐਵੇਂ ਵੀ ਮੰਗਵਾ ਸਕਦੇ ਹੋ। ਘਰ ਤੱਕ ਤੁਹਾਡੇ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਤੁਸੀਂ ਸ਼ਹਿਰ 'ਚ ਬੈਠੇ ਹੋ, ਪਿੰਡ 'ਚ ਬੈਠੇ ਹੋਵੋਗੇ, ਜਿੱਥੇ ਵੀ ਬੈਠੇ ਹੋਵੋਗੇ, ਤੁਹਾਡੇ ਘਰ ਤੱਕ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਹੈ, ਸਾਡੀ ਹੈਗੀ। ਤੇ ਆਹ ਦੇਖੋ, ਅਗਲਾ ਕਲਰ ਪੈਰਟ ਕਲਰ ਹੈਗਾ। ਸਾਰੇ ਗਰਮੀ ਵਾਲੇ ਚਾਰਟ ਨੇਗੇ। ਤੇ ਇਹ ਹੈਗੀ ਇਹਦੇ ਨਾਲ ਬਾਟਮ। ਰਾਮਟੈਕਸ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਪ੍ਰਾਈਸ ਇਹਨਾਂ ਦਾ ਤੁਸੀਂ WhatsApp ਤੇ ਆਪਾਂ ਨੂੰ ਸਕਰੀਨਸ਼ਾਟ ਭੇਜ ਕੇ ਪੁੱਛ ਸਕਦੇ ਹੋਗੇ। ਠੀਕ ਹੈ ਜੀ। ਅਗਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਤੀਜਾ ਕਲਰ ਪੀਚ ਜਿਹਾ ਕਲਰ ਹੈਗਾ। ਦੇਖੋ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ ਇਹਦੀ ਵੀ, ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟਾ ਰਖਵਾ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਸਕਦੇ ਨੇਗੇ। ਦੇਖੋ, ਇਹ ਤੀਜਾ ਕਲਰ ਸੀਗਾ ਸੂਟ ਦੇ ਵਿੱਚ, ਇਹਦੇ ਵਿੱਚ ਚਾਰ ਕਲਰ ਨੇ ਆਪਣੇ ਕੋਲੇ। ਆਹ ਚੌਥਾ ਕਲਰ ਹੈ। ਸਾਰੇ ਕਲਰ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਸਿਰਫ ਚਾਰ ਸੂਟ ਨੇਗੇ ਆਪਣੇ ਕੋਲੇ। ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ ਤਾਂ ਆਪਣਾ ਫਾਸਟ ਹੀ ਆਰਡਰ ਕਰੋ, ਕਿਉਂਕਿ ਫਿਰ ਜਦੋਂ ਆਪਾਂ ਵੀਡੀਓ ਪਾ ਦਿੰਦੇ ਹੈਗੇ, ਉਹਦੇ ਵਿੱਚੋਂ ਮਤਲਬ ਸੂਟ ਸੇਲ ਹੋ ਜਾਂਦੇ ਨੇ, ਇੱਕ ਅੱਧਾ ਹੀ ਰਹਿ ਜਾਂਦਾ ਹੁੰਦਾ ਗਾ। ਫਿਰ ਤੁਹਾਨੂੰ ਦੁਬਾਰਾ ਸੇਮ ਸਟਾਕ ਮਿਲੇ ਜਾਂ ਨਾ ਮਿਲੇ, ਤਾਂ ਤੁਸੀਂ ਪਹਿਲਾਂ ਹੀ ਵੀਡੀਓ ਜਦੋਂ ਦੇਖਦੇ ਹੋਗੇ, ਨਾਲ ਦੀ ਨਾਲ ਆਪਣੇ ਸੂਟਾਂ ਦੀ ਬੁਕਿੰਗ ਕਰ ਦਿਆ ਕਰੋ, ਹੋਲਡ 'ਤੇ ਰੱਖ ਦਿਆ ਕਰੋ। ਅਤੇ ਤੁਸੀਂ ਹਾਫ ਪੇਮੈਂਟ ਕਰਕੇ ਆਪਣੀ ਸੂਟ ਦੀ ਬੁਕਿੰਗ ਕਰ ਸਕਦੇ ਹੋਗੇ, ਜਾਂ ਤੁਸੀਂ ਕਹਿ ਸਕਦੇ ਹੋ ਵੀ ਦੀਦੀ ਸਾਡਾ ਸੂਟ ਹੋਲਡ 'ਤੇ ਰੱਖ ਦਿਓ, ਅਸੀਂ ਹੋਲਡ 'ਤੇ ਰੱਖ ਦਾਂਗੇ ਅਤੇ ਜਦੋਂ ਤੁਹਾਡੀ ਪੇਮੈਂਟ ਆ ਜਾਊਗੀ ਤਾਂ ਆਪਾਂ ਕੋਰੀਅਰ ਕਰ ਦਾਂਗੇ। ਠੀਕ ਹੈ ਜੀ। ਇਹ ਸੀਗੇ ਅੱਜ ਵਾਲੇ ਸੂਟ। ਉਮੀਦ ਕਰਦੀ ਹਾਂ ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਅਤੇ ਕੋਈ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਮੈਂ ਦੁਬਾਰਾ ਫੇਰ ਕਹਿ ਰਹੀ ਹਾਂਗੀ, ਤਾਂ ਆਪਾਂ ਨੂੰ WhatsApp 'ਤੇ ਤੁਸੀਂ ਸ਼ੇਅਰ ਕਰ ਸਕਦੇ ਹੋਗੇ ਪਿਕ, ਤਾਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਜਲਦੀ ਲੈ ਕੇ ਆਵਾਂਗੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।